ਪੁਲਿਸ ਵੱਲੋਂ ਡਿਟੇਨ ਕੀਤੇ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲਾ ਦਾ ਪੋਤਰਾ ਹੋਇਆ ਭਾਵੁਕ, ਪੰਜਾਬ ਭਰ ਦੇ ਕਿਸਾਨਾਂ ਨੂੰ ਕਰਤੀ ਅਪੀਲ। ਮੇਰੇ ਦਾਦਾ ਜੀ ਚੜ੍ਹਦੀ ਕਲਾ ਵਿੱਚ ਹਨ, ਪਰ ਜੇਕਰ ਉਹਨਾਂ ਨੂੰ ਕੁਝ ਹੋਇਆ ਤਾਂ ਜ਼ਿੰਮੇਵਾਰ ਸਰਕਾਰ ਹੋਵੇਗੀ। ਜਿਗਰਜੋਤ ਸਿੰਘ ਡੱਲੇਵਾਲਾ। ਪਿਛਲੇ ਕਰੀਬ ਇੱਕ ਹਫ਼ਤੇ ਤੋਂ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਗਏ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲਾ ਦੇ ਪੋਤਰੇ ਜਿਗਰਜੋਤ ਸਿੰਘ ਡੱਲੇਵਾਲਾ ਨੇ ਪੰਜਾਬ ਦੇ ਕਿਸਾਨਾਂ ਨੂੰ ਭਾਵੁਕ ਅਪੀਲ ਕਰਦਿਆਂ ਕਿਹਾ ਕਿ ਸਰਕਾਰ ਨੇ ਜਗਜੀਤ ਸਿੰਘ ਡੱਲੇਵਾਲਾ ਨੂੰ ਗ੍ਰਿਫਤਾਰ ਕਰਕੇ ਧੋਖਾ ਕੀਤਾ ਹੈ। ਜਿਗਰਜੋਤ ਨੇ ਕਿਸਾਨਾਂ ਨੂੰ ਕਿਹਾ ਕਿ ਮੋਰਚਾ ਅੱਜ ਵੀ ਪਿੰਡ ਡੱਲੇਵਾਲਾ ਵਿੱਚ ਚੱਲ ਰਿਹਾ, ਸਾਰੇ ਇਸ ਮੋਰਚੇ ਵਿੱਚ ਪਹੁੰਚੋ। ਜਗਜੀਤ ਸਿੰਘ ਡੱਲੇਵਾਲਾ ਦੀ ਸਿਹਤ ਬਾਰੇ ਜਿਗਰਜੋਤ ਨੇ ਭਾਵੁਕ ਹੁੰਦਿਆਂ ਕਿਹਾ ਕਿ ਦਾਦਾ ਜੀ ਨੇ ਪਿਛਲੇ ਕਈ ਦਿਨਾਂ ਤੋਂ ਪਾਣੀ ਵੀ ਪੀਣਾ ਬੰਦ ਕੀਤਾ ਹੋਇਆ, ਉਹਨਾਂ ਦੀ ਸਿਹਤ ਖਰਾਬ ਹੈ, ਪਰ ਪਰਮਾਤਮਾ ਦੀ ਕਿਰਪਾ ਨਾਲ ਉਹ ਠੀਕ ਹਨ, ਪਰ ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਹਾਂ ਜਿਗਰ ਬੇਟਾ, ਕੀ ਕਹਿਣਾ ਤੇਰਾ?
ਸਾਰੇ ਕਿਸਾਨ ਵੀਰਾਂ ਨੂੰ ਮੇਰਾ ਇਹ ਕਹਿਣਾ ਹੈਗਾ ਵੀ ਜਦੋਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀਗਾ, ਜਿੱਦਾਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀ, ਉਹ ਹਿਸਾਬ ਬਹੁਤ ਗਲਤ ਕੀਤਾ ਉਹਨਾਂ ਨੇ, ਉਹ ਬਹੁਤ ਗਲਤ ਕੀਤਾ। ਪਰ ਮੈਂ ਸਾਰੇ ਕਿਸਾਨ ਵੀਰਾਂ ਨੂੰ ਹਜੇ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਆਪਣੇ ਪਿੰਡ ਡੱਲੇਵਾਲਾ ਗੁਰਦੁਆਰੇ ਦੇ ਸਾਹਮਣੇ ਹਜੇ ਵੀ ਧਰਨਾ ਲੱਗਿਆ ਹੈਗਾ। ਹਜੇ ਵੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ।
ਤੇ ਅੱਜ ਬੇਟਾ ਪਤਾ ਲੱਗਿਆ ਸੀ ਕਿ ਡੱਲੇਵਾਲਾ ਸਾਹਿਬ ਦੀ ਸਿਹਤ ਕਾਫੀ ਵਿਗੜ ਗਈ ਆ, ਬੋਲਣਾ ਵੀ ਬੰਦ ਕਰਤਾ ਹੈ, ਪਾਣੀ ਵੀ ਨਹੀਂ ਪੀ ਰਹੇ, ਉਹਨੂੰ ਲੈ ਕੇ ਕਿਵੇਂ ਲੱਗਦਾ?
ਉਹਨੂੰ ਲੈ ਕੇ ਤਾਂ ਜੀ ਬਹੁਤ ਸੈਡ ਆ ਮੈਂ, ਸੈਡ ਆ ਮਤਲਬ ਰੱਬ ਦੀ ਕਿਰਪਾ ਨਾਲ ਹਜੇ ਵੀ ਠੀਕ ਨੇ ਉਹ। ਟੈਨਸ਼ਨ ਤਾਂ ਹੁੰਦੀ ਹੈਗੀ ਉਹਨਾਂ ਲਈ ਕਿ ਕੁਝ ਬੋਲ ਵੀ ਨਹੀਂ ਰਹੇ, ਪਾਣੀ ਵੀ ਨਹੀਂ ਪੀ ਰਹੇ, ਸੁਬਾਹ ਦੇ ਬਿਮਾਰ ਪਏ ਆ ਉਹ, ਕਿ ਜੇ ਮੇਰੇ ਦਾਦਾ ਜੀ ਨੂੰ ਕੁਝ ਹੋ ਗਿਆ ਤਾਂ ਇਹਦੇ ਵਿੱਚ ਸਰਕਾਰ ਦੀ ਗਲਤੀ ਹੋਊਗੀ ਕਿ ਸਰਕਾਰ ਨੇ ਮੇਰੇ ਦਾਦਾ ਜੀ ਨੂੰ ਚੱਕਿਆ।